ਪਾਜੀ ਕੀ ਨਾ ਹੈਗਾ ਮੇਰਾ ਨਾ ਅਜੀਤ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਸਰਗਵਰ ਤੇ ਕੀ ਗੱਲ ਬਾਤ ਹੋਈ ਹੈ ਜਿਹੜਾ ਤੁਹਾਡਾ ਵਕਾ ਹੈ ਇਹ ਜੀ ਕੋਈ ਨਾ ਨਾ ਕੋਈ ਲੈਣ ਦੇ ਨੇ ਕੋਈ ਘੜਾ ਨਹੀਂ ਕੋਈ ਇਹਨਾਂ ਨੇ ਚਾਹਦਾ ਨਹੀਂ ਇਹ ਮੁੰਡਾ ਉੱਥੇ ਮੋੜ ਦੇ ਤੇ ਖੜਾ ਸੀ ਕ੍ਰਿਡ ਖੇਡਣਦਾ ਸੀ ਇਹ ਮੁੰਡਾ ਵੀ ਨਾਲ ਖੇਡਣਦਾ ਸੀ ਇਹ ਪੰਜ ਸੱਤ ਮੁੰਡੇ ਆਏ ਇਹਨੂੰ ਆਵਾਜ਼ ਮਾਰ ਕੇ ਉਰੇ ਬੁਲਾਇਆ ਵੀ ਉਰੇ ਆ ਗੱਲ ਸੁਣ ਸਾਨੂੰ ਦੂਜਿਆਂ ਬੰਦਿਆਂ ਦੇ ਨੰਬਰ ਦੇ ਇਹਨੇ ਇਹਨੇ ਆਹ ਮੇਰੇ ਕੋ ਨੰਬਰ ਨਹੀਂ ਹੈਗਾ ਇਹਨੂੰ ਢਾ ਕੇ ਦਾਤਰ ਮਾਰ ਦਿੱਤੇ ਉਹਨਾਂ ਵੀ ਜਿਹੜੇ ਦਾਤਰ ਮਾਰਨ ਵਾਲੇ ਇਹ ਜਦੀ ਪਾਰਟੀ ਵਾਲੇ ਜੀ ਜਿੰਮੇਦਾਰ ਈ ਨਾਮ ਉਹਦਾ ਚਰਨ ਸਿੰਘ ਦਾ ਮੁੰਡਾ ਹਾਂ ਚਰਨ ਸਿੰਘ ਦਾ ਮੁੰਡਾ ਫਿਰ ਉਸ ਤੋਂ ਬਾਅਦ ਕੀ ਵਾਰਦਾਤ ਸੀ ਤੇਰੇ ਫਿਰ ਉੱਥੇ ਜਦੋਂ ਰੌਲਾ ਪੈ ਗਿਆ ਜੀ ਮਮੀ ਭੱਜ ਕੇ ਗਿਆ ਮੈਂ ਹਾਂ ਜੀ ਕੀ ਗੱਲ ਹੋਈ ਹੈ ਕੀ ਗੱਲ ਹੋਈ ਮੈਂ ਰੌਲਾ ਪਾਇਆ ਲੋਕਾਂ ਨੇ ਆਖਿਆ ਉਹਦੇ ਦਾਤਰ ਮਾਰੇ ਆਹੀਂ ਭੱਜ ਕੇ ਗਏ ਆ ਇਹਨਾਂ ਉਹਨੇ ਚਰਨ ਨੂੰ ਗੋਲੀ ਚਲਾਤੀ ਜੀ ਸਾਡੇ ਤੇ ਕਿੰਨੀਆਂ ਗੋਲ ਫਾਇਰ ਕੀਤੇ ਹਨ ਇਹਨਾਂ ਤੋਹਰ ਕੀਤੇ ਜੀ ਤਿੰਨ ਇੱਕ ਕਿੱਥੇ ਕਿੱਥੇ ਲੱਗੇ ਦੋ ਫਾਇਰ ਇੱਕ ਹਰਮੰਦੇ ਲੱਗਾ ਜੀ ਧੌਣ 'ਚ ਮੇਰੀ ਲੱਤ ਲੱਗਦੀ ਲੰਗਿਆ ਅੱਛਾ ਇਹ ਉਹ ਮੁੰਡੇ ਦੀ ਹਰਮੰਦੀ ਜਿਹੜਾ ਤੁਹਾਡਾ ਬੇਟਾ ਉਹ ਸੀ ਧੌਣ 'ਚ ਲੱਗਾ ਹਾਂਜੀ ਠੀਕ ਆ ਇਹਨਾਂ ਨੂੰ ਪੁੱਛਿਆ ਨੇ ਮੁੜ ਕੇ ਵੀ ਜਾ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ ਜੀ ਰੌਂਦ ਮਾਰਿਆ ਸਾਰੇ ਭੱਜ ਗਏ ਆ ਜੱਲੇਵਾਲੇ ਨੂੰ ਭੱਜ ਗਏ ਪੁਲਿਸ ਨੂੰ ਕੋਈ ਕਾਰ ਦਿੱਤੀ ਦਰਖਾਸਤ ਨਹੀਂ ਜੀ ਉਸੇ ਵੇਲੇ ਨੂੰ ਹਰ ਅਫਸਰ ਸਦਾਲ ਲੈ ਕੇ ਸਰੀਆਲੀ ਖੜਿਆ ਸਰੀਆਲੀ ਆਏ ਹਨ ਉਸ ਵੇਲੇ ਕਿ ਆ ਵੀ ਮੁੰਡਾ ਬਚਾਓ ਤੁਸੀਂ ਪੁਲਿਸ ਦੀ ਕਾਰਵਾਈ ਬਾਅਦ ਚ ਕਰਿਓ ਅਹੀਂ ਉਸੇ ਵੇਲੇ ਤਰਨ ਤਰਨ ਲੱਗੇ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਪੁਲਿਸ ਉੱਥੇ ਜਾ ਕੇ ਬਿਆਨ ਲੈ ਕੇ ਆਣ ਕਿਨਾ ਕੀਤੀ ਜੀ ਸਨ ਕਰਤੀ ਆ ਹਾਂਜੀ ਕੀ ਮੰਗ ਕਰਦੇ ਹੋ ਅਗਲੀ ਪ੍ਰਦਰਸ਼ਨ ਜੋ ਸਾਡਾ ਹੱਕ ਹੈ ਸਾਨੂੰ ਹੱਕ ਮਿਲਣਾ ਚਾਹੀਦਾ ਕੋਈ ਅਹੀਂ ਇਹਨਾਂ ਨਾਲ ਕੋਈ ਅਜੇ ਰਾਜ ਬਣਦੀ ਕਾਰਵਾਈ ਚਾਹੀਦੀ ਦੀ ਬੋਲੀ ਕੀ ਨਾਗਾ ਮੇਰਾ ਭਾਜੀ ਚਰਨਜੀਤ ਸਿੰਘ ਇਹ ਕਿਹੜਾ ਪਿੰਡ ਹੈ ਅੰਦਰਗਾਪੁਰ ਜੀ ਇੱਕ ਮੁੰਡੇ ਤੁਹਾਡੇ ਤੇ ਅਲੀਕਿਸ਼ਨ ਲੱਗੇ ਗੋਲੀ ਚੱਲਣ ਦੇ ਕੀ ਮਸਲਾ ਹੈ ਪੁਰਾ ਇਹ ਸਾਡਾ ਭਾਜੀ ਮਸਲਾ ਵੀ ਇਹ ਹੈ ਵੀ ਸਾਡਾ ਪਹਿਲੀ ਗੱਲ ਤੇ ਉਹਨਾਂ ਬੰਦਿਆਂ ਨਾਲ ਸਾਡਾ ਕੋਈ ਵੀ ਪਹਿਰੇ ਖੰਦਾ ਕੋਈ ਝਗੜਾ ਕੋਈ ਵਾਧਾ ਵਟਾ ਨਹੀਂ ਕੋਈ ਹੈਗਾ ਜੀ ਤੇ ਨਾ ਹੀ ਇਹ ਹੱਡੇ ਮੁੰਡੇ ਨੇ ਉਹ ਉੱਥੇ ਗੋਲੀ ਚਲਾਈ ਆ ਇਹ ਬੇਮਨਿਆਰ ਸਾਡੇ ਮੁੰਡੇ ਤੇ ਦੋਸ਼ ਲੱਗਾ ਵਾ ਉੱਪਰ ਵੀ ਵਿੱਚ ਬੰਦੇ ਲਖਾਈ ਜਾਂਦੇ ਤੇ ਬੰਦੇ ਹੋਰ ਵੀ ਹੈਗੇ ਅਣਪਛਾਤੇ ਆ ਵੀ ਉਹਨਾਂ ਗੋਬੰਦਿਆਂ ਨੇ ਗੋਲੀ ਚਲਾਈ ਹਣ ਪਤਾ ਨਹੀਂ ਕਿੰਨੀਆਂ ਚਲਾਈ ਆ ਵਿੱਚੂ ਆਖੀ ਜਾਂਦੇ ਗੋਲੀ ਚੱਲੀ ਪਰ ਮੁੰਡੇ ਓੱਡੇ ਨੇ ਆਨੂੰ ਦੱਸਿਆ ਵੀ ਮੈਂ ਗੋਲੀ ਨਹੀਂ ਚਲਾਈ ਆਣ ਪਛਾਤੇ ਉਹਨਾਂ ਨੂੰ ਕਹਿ ਜਾਂਦਾ ਮੁੰਡੇ ਤੁਹਾਡੇ ਨੇ ਛੱਦੇ ਮੁੰਡਿਓ ਨਹੀਂ ਅਹੀਂ ਨਹੀਂ ਛੱਦੇ ਜੀ ਕਿ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਕਿੰਨੇ ਛੱਦੇ ਅੱਜ ਕੱਲ ਬੰਦੇ ਪਤਾ ਕੋਈ ਆ ਆ ਜਾਂਦਾ ਕੋਈ ਚੱਲ ਜਾਂਦਾ ਕੋਈ ਆਉਂਦਾ ਜਾਂਦੇ ਬੰਦਿਆਂ ਦੇ ਪਤਾ ਨਹੀਂ ਵੀ ਨਾ ਛੱਦਿਆ ਕੇ ਇਹਨੂੰ ਕੋਈ ਨਹੀਂ ਛੱਦਿਆ ਕੋਈ ਕਿਤੇ ਹੋਏ ਆ ਰਹੇ ਸੀ ਆਪ ਗੱਡੀ ਤੇ ਆ ਆldi ਹਾਂ ਜੀ ਕਿ ਨਾ ਕਰੋ ਸਰਬੀਰ ਕਰ ਕਿਹੜੇ ਪਿੰਡ ਆ ਤਰਗਾਪੁਰ ਕੀ ਗੱਲਬਾਤ ਹੋਈ ਆ ਗੱਲਬਾਤ ਵੀਰੇ ਕੋਈ ਹੋਈ ਆ ਵੀ ਰੌਲਾ ਪੈਨਦਾ ਬੱਚਿਆਂ ਨੇ ਘਰੇ ਆਣ ਕੇ ਦਾ ਸਾ ਤੁਹਾਡੇ ਹੰਮੇ ਦੇ ਉੱਡ ਫਟ ਕੱਤੀ ਆ ਅੱਛਾ ਜੀ ਹਾਂਜੀ ਅਹੀਂ ਗਏ ਆ ਘਰੋਂ ਸਾਡੇ ਜਾਂਦੇ ਨੇ ਉਹਨਾਂ ਗੋਲੀਆਂ ਮਾਰ ਮਾਰ ਕੇ ਮੁੰਡਾ ਸਾਡਾ ਬੈਤਲ ਕਰ ਘੱਤਿਆ ਵਾ ਸਰ ਇੱਕ ਨਾ ਗੋਲੀ ਦੇ ਲੰਦਾ ਮਾਮਲਾ ਸਾਹਮਣੇ ਆਵਾ ਤਰਗਾਪੁਰ ਕਿੰਦਰਗਾ ਪੁੱਛਾਂ ਜੀ ਹਾਂ ਜੀ ਕੀ ਮਤਲਬ ਹੈਗਾ ਵਾ ਜਿਹੜੀ ਗੋਲੀ ਚੱਲੀ ਗਈ ਉਹ ਵੈਪਨ ਰਸਲਤੀ ਜਾਂ ਦੂਸਰਾ ਸੀ ਜਿੰਨਾ ਕ ਹਲੇ ਇਹਦੇ ਬਾਰੇ ਕਲੀਅਰ ਨਹੀਂ ਹੋਇਆ ਪਰ ਜਿੰਨਾ ਕ ਸਾਨੂੰ ਇਨਫੋਰਮੇਸ਼ਨ ਹੈ ਕਿ ਇਹ ਗੈਰ ਲਾਇਸੈਂਸੀ ਵੈਪਨ ਸੀਗਾ ਤੇ ਜਿਹੜਾ ਵੀ ਸਵਾਰ ਦਾ ਦੇ ਵਿੱਚ ਯੂਜ਼ ਹੋਇਆ ਹੈਗਾ ਬਾਕੀ ਹਲੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਲੱਗਾ ਜੀ ਕਿ ਟ੍ਰਿਪਕਲ ਤੋਂ ਲੜਾਈ ਠਗੜਾ ਆਇਆ ਹੋ। ਦੇਖੋ ਜਿੰਨਾ ਕ ਪਿੰਡ ਵਾਲਾ ਤੋਂ ਅਸੀਂ ਜਿੰਨੀਆਂ ਆਪਣੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿੰਨਾ ਕ ਪੁੱਛਗਿੱਛ ਕੀਤੀ ਹੈ ਉਹਦੇ ਵਿੱਚ ਕੋਈ ਖਾਸ ਰੰਜਿਸ਼ ਦਾ ਮਾਮਲਾ ਨਹੀਂ ਸ਼ਾਮਿਲ ਹੋਇਆ ਇਹਨਾਂ ਚ ਆਪਸੀ ਕੋਈ ਵੈਰ ਨਹੀਂ ਸੀਗਾ ਜਸਟ ਇਹਨਾਂ ਦਾ ਐਵੇਂ ਕਹਿ ਰਹੇ ਕਿ ਕਿਸੇ ਹੋਰ ਪਾਰਟੀ ਨਾਲ ਸੀਗਾ ਇਹਨਾਂ ਦਾ ਬਟ ਇਹ ਮੁੰਡਾ ਉਹਨਾਂ ਨਾਲ ਤੁਰਦਾ ਫਿਰਦਾ ਰਹਿੰਦਾ ਸੀਗਾ ਤਾਂ ਕਰਕੇ ਕੋਈ ਇਹਨਾਂ ਦੀ ਝੜਕ ਹੋਈ ਤੇ ਉਹਦੇ ਵਿੱਚ ਇਹਨਾਂ ਨੇ ਐਵੇਂ ਫਾਇਰਿੰਗ ਦਾ ਇਨਸੀਡੈਂਟ ਕਰ ਦਿੱਤਾ ਨਹੀਂ ਜਿਹੜਾ ਦੋਸ਼ੀ ਹੈਗਾ ਉਹ ਮੌਕੇ ਤੇ ਸਾਰੇ ਭੱਜ ਗਏ ਹੈਗੇ ਉਹਨਾਂ ਤੇ ਹਲ ਕੁੱਤੇ ਸੀ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਟਰਾਈ ਕਰ ਰਹੇ ਹਾਂ ਆਪਣੀ ਤਰਫ ਤੋਂ ਕਿ ਉਹਨਾਂ ਨੂੰ ਅਪਰੀਹੈਂਡ ਕੀਤਾ ਜਾਏ ਛੇਤੀ ਤੋਂ ਛੇਤੀ ਇਹ ਟੋਟਲ ਕਿੰਨੇ ਜਣੇ ਦੋਸ਼ੀ ਜਿੰਨਾ ਕ ਬਿਆਨ ਅਕੋਰਡਿੰਗਲੀ ਖੋਇਆ ਤਾਂ ਇੱਕ ਬਾਈ ਨੇਮ ਆਇਆ ਹੈਗਾ ਤੇ ਦੂਜੇ 8 ਤੋਂ 9 ਬੰਦੇ ਉਹਨਾਂ ਨੇ ਲਿਖਵਾਏ ਹੈਗੇ ਜਿੰਨਾਂ ਕ ਬਿਆਨ ਲਿਖਵਾਏ ਹੈਗੇ ਉੱਥੇ ਮੌਕੇ ਤੇ ਜਿਹੜੇ ਪ੍ਰੈਜ਼ੈਂਸ ਸੀਗੇ ਲੋਕਾਂ ਨੇ ਇਹ ਜਿਹੜੀ ਧਾਰਾ ਲਾਈ ਜਿਹੜੀ ਕਿਹੜੀ ਕਿਹੜੀ ਗੱਲ ਲਾਈ ਹੈ ਇਹਨਾਂ ਤੇ ਜਿਹੜੀ ਧਾਰਾ ਲਗਾਈ ਹੋਈ ਹੈ ਇਹ ਲਗਾਈਆਂ IPC ਦੀ 323 324 307 ਦੀ 148 149 ਦੀ ਤੇ ਆਰਮਜ਼ ਐਕਟ ਤੇ 25 ਤੇ 27